ਸਿਰ ਧੋਣਾ। ਅਜੇ ਥੋੜੀ ਦੇਰ ਬਹਿ ਜਾ, ਫਿਰ ਨਹਾ ਲਈ ਨਾ ਰੁੱਕ ਕੇ।
ਉਹ ਜਾ ਰਿਹਾ ਘੜੀ ਕੋਲ। ਟਾਈਮ ਵੇਖ ਲਿਆ ਕਿੰਨਾ ਹੋ ਗਿਆ।
ਆਪਣੇ ਸ਼ੁਭਰੀਤ ਹੋਣੀ ਤੇ ਆਪਣਾ ਮੰਨੀ, ਉਹ ਸਾਰੇ ਚਲੇ ਗਏ ਨੇ ਹੁਣ ਅੰਮ੍ਰਿਤਸਰ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ। ਕਰੇਲੇ ਬਣ ਰਹੇ ਨੇ ਬਹੁਤ ਘੈਂਟ, ਇਹ ਮੰਮੀ ਵਾਸਤੇ ਸਪੈਸ਼ਲ। ਨਵੀਆਂ ਨਵੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ, ਕੀ ਕਰੇ ਬੰਦਾ। ਇੱਕ ਪ੍ਰੋਬਲਮ ਤੋਂ ਖਹਿੜਾ ਛੁੱਟਦਾ, ਦੂਜੀ ਆ ਜਾਂਦੀ, ਦੂਜੀ ਖਹਿੜਾ ਛੁੱਟਦਾ, ਤੀਜੀ ਆ ਜਾਂਦੀ। ਸਾਰਿਆਂ ਦੇ ਘਰ ਦੇ ਵਿੱਚ ਇਹੀ ਪ੍ਰੋਬਲਮ ਹੈ ਕਿ ਨਹੀਂ?
ਨਹੀਂ ਨਹੀਂ, ਇਹ ਤੇ ਢਿੱਲੀ ਢਿੱਲੀ ਸਤਿ ਸ਼੍ਰੀ ਅਕਾਲ ਜਿਵੇਂ ਕਹਿੰਦੇ ਹੁੰਦੇ।
ਮੈਂ ਤਾਂ ਵੈਸੇ ਦੱਸਣੀ ਪਈ ਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਡਾ ਇਸ ਨਵੇਂ ਵਲੌਗ ਦੇ ਵਿੱਚ। ਅੱਜ ਮੈਂ ਸ਼ੁਰੂ ਕਰ
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਹਿਣ ਤੋਂ ਕੋੜ ਲਾਣਾ ਲੋਕਾਂ ਨੂੰ।
ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਰਸੋਈ ਸਾਫ਼ ਕਰ ਰਹੇ ਹਾਂ। ਕਮਰੇ ਵਗੈਰਾ ਤੇ ਕਰਤੇ ਸੀ ਤੇ ਬਾਕੀ ਸਾਰੇ ਕੰਮਾਂ ਕਾਰਾਂ ਤੇ ਜਾ ਚੁੱਕੇ ਨੇ।
ਮੈਂ ਚੱਲ ਜਾਂਦੇ ਜਾਂਦੇ ਰਸੋਈ ਵੀ ਸਾਫ਼ ਕਰ ਹੀ ਜਾਵਾਂ, ਪਿੱਛੋਂ ਗਾਲਾਂ ਕੱਢੀ ਜਾਣਗੇ।
ਹੈਂ,
ਮੈਂ ਕਿਹਾ ਚੱਲ ਜਾਂਦੇ ਜਾਂਦੇ ਰਸੋਈ ਵੀ ਸਾਫ਼ ਕਰ ਜਾਵਾਂ, ਪਿੱਛੋਂ ਮੈਨੂੰ ਗਾਲਾਂ ਕੱਢੀ, ਮੈਨੂੰ ਪਿੱਛੋਂ ਗਾਲਾਂ ਕੱਢੀ ਜਾਣਗੇ।
ਹੋਰ ਪਿੱਛੋਂ ਕਹਿਣਗੇ ਯਾਰ ਛੱਡ ਦਈਏ। ਤੇ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਚਲੇ ਗਏ ਨੇ, ਨੰਨੂ ਵੀ ਚਲੇ ਗਈ ਹੈ ਸਕੂਲ। ਤੇ ਹੁਣ ਪਿੱਛੋਂ ਅਸੀਂ ਕਿਹਾ ਚੱਲ ਰਸੋਈ ਸਾਫ਼ ਕਰ ਲੈਂਦੇ ਆ, ਕਿਉਂਕਿ ਬਾਕੀ ਸਾਰੀ ਸਫਾਈ ਤੇ ਕਰਤੀ ਸੀ। ਲੋਕੀ ਤਿਉਹਾਰ ਤੇ ਸਫਾਈ ਕਰਦੇ ਨੇ, ਅਸੀਂ ਤਿਉਹਾਰ ਤੋਂ ਬਾਅਦ ਸਫਾਈ ਸ਼ੁਰੂ ਕੀਤੀ।
ਅਸੀਂ ਬੇਮੌਸਮੀ ਸਫਾਈ ਕਰਦੇ ਪਏ।
ਇੱਕ ਤੇ ਇਹ ਕੁੜੀ ਨੇ ਮੇਰੇ ਟਾਈਮ ਤੋਂ ਬੜਾ ਦਿਮਾਗ ਖਾਧਾ ਹੈ ਯਾਰ। ਉਹ ਸਾਹਮਣੇ ਟਾਈਮ ਪੀਸ ਲੱਗਿਆ, ਤੂੰ ਟਾਈਮ ਸਿੱਖ ਨਾ ਦੇਖਣਾ।
ਮੁਸਕਾਨ, ਉਰੇ ਆ ਤੂੰ ਪੁੱਤਰ, ਆ ਜਾ।
ਇਹ ਮਿੰਟ ਬਾਅਦ ਆਉਂਦੀ ਹੈ, ਭਾਬੀ ਟਾਈਮ ਕੀ ਹੋ ਗਿਆ
ਉਹ ਤੈਨੂੰ ਡੋਲੂ ਬਣਾਈ ਮੈਨੂੰ ਉੱਪਰ ਚੜਾ ਕੇ ਵਲੋਗ ਬਣਾਉਣ ਲੱਗੇ। ਚੰਗੇ ਬੰਦੇ ਹੋ ਤੁਸੀਂ।
ਯਾਰ? ਫਿਰ ਹੁਣ ਮੈਂ ਹੋਰ ਕੀ ਕਰਾਂ?
ਤੁਹਾਡਾ ਚੰਗਾ ਕੰਮ ਨੇ, ਮੈਨੂੰ ਫਾਂਸੀ ਚੜਾ ਕੇ ਤੇ ਆਪ ਵੀਡੀਓ ਬਣਾਉਣ ਬਹਿ ਗਏ ਹੋ।
ਸਭ ਤੋਂ ਵੱਡਾ ਕੰਮ ਇਹੀ ਹੈ ਫਾਂਸੀ ਵਾਲਾ, ਇਹੀ।
ਇਹ ਗੱਲ ਤੇ ਗਲਤ ਹੈ ਨਾ, ਬੰਦੇ ਨੂੰ ਫਾਂਸੀ ਟੰਗ ਕੇ ਤੇ ਇੱਕ ਬੰਦਾ ਫੋਨ ਨਾ ਲੱਗਿਆ।
ਮੈਂ ਸ਼ੌਂਕ ਨੂੰ ਥੋੜੀ ਲੱਗੀ ਆ ਕਿ ਨਹੀਂ ਬੋਲਦੇ ਨਹੀਂ।
ਜੀ ਸੁਣਿਆ, ਮੈਨੂੰ ਕੰਮ ਲਾ ਕੇ ਤੇ ਵੀਡੀਓ ਬਣਾਉਣ ਲੱਗ ਗਏ ਨਾ ਜੀ, ਗਲਤ ਗੱਲ ਹੈ। ਮੈਨੂੰ ਉੱਪਰ ਚੜਾ ਕੇ ਮੈਂ ਭਾਂਡੇ ਫੜਾ ਦਾਂ।
ਇਹ ਵੀ ਇੱਕ ਕੰਮ ਹੀ ਹੈ ਆਪਣੇ ਲਈ ਜਿਹੜਾ ਕਰਨਾ ਹੈ।
ਹਾਂ ਜੀ, ਸੁਣਿਆ ਮੇਰੀ ਗੱਲ? ਇਹ ਵੇਖੋ, ਚੰਗਾ ਨਹੀਂ ਕਰਦੇ, ਚੰਗਾ ਨਹੀਂ ਕਰਦੇ ਪਏ ਮੇਰੇ ਨਾਲ।
ਸੁਣ ਲੈ ਮੰਨੀ ਜੀ, ਸੁਣਿਓ।
ਵੇਖਿਓ, ਮੈਨੂੰ ਉੱਪਰ ਚੜਾ ਕੇ ਤੇ ਮੈਨੂੰ
ਉਹ ਸੈਲਫ ਤੇ ਚੜੀ ਹੋਈ ਹੈ, ਕਹਿੰਦੀ ਮੇਰਾ ਵਲੋਗ ਨਾ ਬਣਾਇਓ। ਹੁਣ ਥੋੜਾ ਖਤਰਨਾਕ ਕੰਮ ਤੇ ਤੂੰ ਹੀ ਕਰਨਾ ਹੈ ਨਾ।
ਖਤਰਨਾਕ ਕੰਮ ਤੇ ਕਰਨਾ, ਥੋੜੀ ਹੈਲਪ ਵੀ ਤੇ ਚਾਹੀਦੀ ਹੈ ਨਾ।
ਮੈਂ ਆਨੀ ਆ ਬਸ ਥੋੜਾ ਜਿਹਾ ਸਟਾਰਟ ਸਟੂਟ ਕਰਕੇ। ਤੇ ਮੰਮੀ ਦਾ ਮੈਂ ਤੁਹਾਨੂੰ ਵਿਖਾਨੀ ਆ। ਐ ਐ ਵੇਖ ਲਓ, ਬੋਲਦੇ ਨਹੀਂ। ਤੇ ਇਹ ਟੀਵੀ ਵੇਖਦੇ ਪਏ ਨੇ ਇੱਧਰ ਮੁਸਕਾਨ ਵੀ।
ਫਿਲਮ ਵੇਖਦੀ ਆ ਗੁੱਡੀਆਂ ਪਟੋਲੇ।
ਅੱਛਾ, ਫਿਲਮ ਲਾ ਕੇ ਬੈਠੇ ਸੀ। ਅੱਛਾ, ਮੈਨੂੰ ਲੱਗਦਾ ਸ਼ਾਇਦ ਕੈਮਰਾ ਸਾਫ਼ ਕਰਨ ਵਾਲਾ ਵੈ।
ਆਵਾਜ਼ ਘੱਟ ਕਰ।
ਚਲ ਹੁਣ ਠੀਕ ਹੈ, ਪਹਿਲਾਂ ਥੋੜਾ ਕੈਮਰਾ ਖਰਾਬ ਹੋ ਗਿਆ ਸੀ। ਆਵਾਜ਼ ਘੱਟ ਕਰ ਲਓ ਮੁਸਕਾਨ ਫਿਰ। ਤੇ ਹੁਣ ਅਸੀਂ ਇਹ ਸਾਰਾ ਬਹੁਤ ਖਲਾਰਾ ਪਿਆ ਹੋਇਆ ਸਾਡਾ ਇੱਧਰਲੇ ਪਾਸੇ, ਅਸੀਂ ਹੁਣ ਇਹ ਸਾਰਾ ਚੱਕਣਾ ਵਾ ਪਹਿਲਾਂ।
ਜੀ ਆ ਗਏ ਹਨ ਬੱਚੇ ਜੇ। ਜੀ ਇਹ ਗਲਤ ਗੱਲ ਏ।
ਮੈਂ ਸ਼ੋਰੀ ਨੂੰ ਉੱਤੇ ਟੰਗਿਆ ਹੋਇਆ,
ਜਲਦੀ ਜਲਦੀ ਆ ਜਾਓ ਜੀ, ਜਲਦੀ ਜਲਦੀ ਆ ਜਾਓ।
ਆ ਕੇ ਲਾਈ ਇਹਨੂੰ ਥੱਲੇ। ਆਂਦਿਆਂ ਹੀ ਰੌਲਾ ਪਾ ਕੇ ਬਹਿ ਗਈ ਏ। ਗੱਲ ਕੀ ਏ? ਕਹਿੰਦੀ ਨਹਾਣਾ ਹੈ ਮੈਂ ਆਂਦਿਆਂ ਹੀ, ਸਿਰ ਧੋਣਾ ਹੈ।
ਨਹਾਉਣਾ ਮੈਨੂੰ।
ਅਜੇ ਥੋੜੀ ਦੇਰ ਬਹਿ ਜਾ, ਫਿਰ ਨਹਾ ਲਈ ਨਾ ਰੁੱਕ ਕੇ।
ਮੁਸਕਾਨ ਨਹਾਉਣ ਲੱਗੀ ਆ, ਮੈਂ ਵੀ ਨਹਾਉਣਾ ਹੈ।
ਮੁਸਕਾਨ ਬੜੀ ਖਰਾਬ ਏ, ਛੇੜ ਪਾ ਜਾਂਦੀ ਮੁਸਕਾਨ ਇਹਨੂੰ।
ਮੈਂ ਚੱਲੀ ਆ ਕੱਪੜੇ ਲੈ।
ਪਹਿਲਾਂ ਗਰਮੀ ਦੇ ਵਿੱਚ ਆਈ ਹੈ ਨਾ ਧੁੱਪੋਂ, ਆਂਦਿਆਂ ਨਹੀਂ ਨਹਾਈਦਾ, ਬਿਮਾਰ ਹੋ ਜਾਂਦੇ ਨੇ ਬੱਚੇ।
ਨਹੀਂ, ਮੈਨੂੰ ਬਹੁਤ।
ਬੜਾ ਦੁਖੀ ਕਰਦੀ ਹੈ, ਸਾਰਾ ਦਿਨ ਇਹਦਾ ਇਹੀ ਕੰਮ ਹੈ। ਤੇ ਇੱਧਰ ਅਸੀਂ ਲਗਭਗ ਕੰਮ ਮੁਕਾ ਹੀ ਚੁੱਕੇ ਹਾਂ, ਬਸ ਥੋੜਾ ਬਹੁਤਾ ਰਹਿ ਗਿਆ ਵਾ ਇਹੀ ਵਾਲਾ। ਇਹ ਰਹਿ ਗਈ ਇੱਕ ਸੈਲਫ ਜੀ ਸਾਫ਼ ਕਰਨਾ, ਇਹ ਵੀ ਕਰਤਾ, ਇਹ ਵੀ ਕਰਤਾ ਵੈਨ ਵਧੀਆ।
ਮੈਂ ਢੱਕਣ ਉੱਪਰ ਲੈ ਕੇ ਜਾਣਾ, ਉੱਪਰ ਤੇ ਉਹਦਾ ਉੱਪਰ।
ਹਾਂ, ਇਹ ਲੈ ਆਈ ਸੀ ਨੀਚੇ ਚੱਕ ਕੇ।
ਨਹੀਂ, ਮੈਂ ਰੱਖ ਆਈ ਸੀ।
ਮੰਮੀ ਵੇਖ ਲਓ ਹੁਣ,
ਹਾਂ, ਕੀ ਹੋਇਆ?
ਆਂਦਿਆਂ ਹੀ ਕਹਿੰਦੀ ਮੈਂ ਨਹਾਣਾ ਹੈ।
ਸਵੇਰੇ ਨਹਾ ਕੇ ਨਹੀਂ ਗਈ?
ਅੱਜ ਦੇ ਇਸ ਪੋਡਕਾਸਟ ਵੀਡੀਓ 'ਚ ਮੈਂ ਗੱਡੀ 'ਚ ਆਂਦਾ ਆਂਦਾ ਫੋਨ ਤੇ ਕਿਸੇ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਚੰਗਾ ਐਕਟਰ ਹਰ ਕੋਈ ਬਣ ਜਾਂਦਾ, ਚੰਗਾ ਡਾਕਟਰ ਹਰ ਕੋਈ ਬਣ ਜਾਂਦਾ, ਚੰਗਾ ਇਨਸਾਨ ਹਰ ਕੋਈ ਬਣ ਜਾਂਦਾ।
ਐ ਸਵੇਰੇ ਵੀ ਨਹਾਤੀ ਹੈ, ਸ਼ਾਮੀ ਵੀ। ਬੰਦ ਕਰ ਦੋ।
ਤਾਂ ਮੈਂ ਜਿਹਦੇ ਕੋਲ ਇਹ ਗੱਲਾਂ ਸਿੱਖੀਆਂ ਜਾਂ ਜਿਹੜੇ ਦੌਰ ਦੇ ਵਿੱਚ ਮੈਂ ਚੱਲ।
ਕੋਠੇ ਤੇ ਬੜੀ ਗਰਮੀ ਹੈ।
ਨਹਾਉਣਾ ਮੈਨੂੰ ਨਹੀਂ ਪਤਾ।
ਇੱਥੇ ਨਹਾ ਲੈ ਬਾਥਰੂਮ 'ਚ।
ਨਹੀਂ, ਮੈਂ ਤਾਂ
ਨਹੀਂ, ਆਂਦਿਆਂ ਹੀ ਇਹਨੇ ਧੁੱਪ ਚੋਂ ਆਈ ਤੇ ਹੁਣ ਆਂਦਿਆਂ ਹੀ ਨਹਾਣਾ ਸ਼ੁਰੂ ਕਰਤਾ ਹੈ।
ਇਹ ਗੱਲ ਸੁਣ ਮੇਰੀ, ਉਰੇ ਆ, ਇੱਧਰ ਆ, ਇੱਧਰ ਆ, ਇੱਧਰ ਮੇਰੀ ਪਹਿਲਾਂ ਇੱਥੇ ਗੱਲ ਸੁਣ, ਇੱਥੇ ਬਹਿ, ਇੱਥੇ ਬਹਿ, ਉਰੇ ਇੱਧਰ।
ਨਹੀਂ ਨਹੀਂ।
ਏ,
ਮੈਂ ਹੁਣ ਕੁੱਟਾਂਗੀ ਵੀ ਫਿਰ ਫੜ ਕੇ।
ਪਹਿਲਾਂ ਬੂਟ ਲਾ ਜਰਾਬਾਂ ਦਾ।
ਜਰਾਬਾ ਬੂਟ ਲਾ, 5-10 ਮਿੰਟ ਲੰਮਾ ਪੈ, ਫਿਰ ਨਹਾਈ।
ਧੁੱਪੇ ਨਹੀਂ ਨਹਾਣਾ।
ਨਹੀਂ, ਮੈਨੂੰ
ਅਜੇ ਨਹੀਂ ਨਹਾਣਾ।
ਐ ਵੇਖਿਆ ਤੇ ਕੰਮ, ਐ ਵੇਖਦੇ ਪਏ ਨੇ ਸਾਰੇ ਤੈਨੂੰ ਵਿੱਚ।
ਨਾ।
ਅਜੇ ਨਾ ਉਹ ਵੇਖਦੇ ਪਏ ਨੇ ਸਾਰੇ।
ਨਹੀਂ ਨਹਾਉਣਾ ਮੈਨੂੰ।
ਰੁਕ ਕੇ ਨਹਾਈ।
ਨਹੀਂ।
ਐ ਮੁਸਕਾਨ ਨੇ ਛੇੜ ਪਵਾਤੀ ਕੋਠੇ ਦੇ ਨਹਾਉਣ ਦੀ।
ਨਹਾਉਣਾ ਮੈਨੂੰ।
ਉਹ ਮੁਸਕਾਨ ਗਈ?
ਹੋਰ
ਰੁਕ ਜਾ ਫਿਰ, ਰੁਕ ਜਾ, ਥੋੜੀ ਦੇਰ ਰੁਕ ਜਾ, ਥੋੜੀ ਦੇਰ ਰੁਕ। ਫੜ ਲੈ, ਫੜ ਲੈ ਇਹਨੂੰ, ਫੜ ਲੈ, ਫੜ ਲੈ।
ਹੁਣ ਮੈਂ ਵੇ ਆਇਆ ਥੱਲੇ, ਥੱਲੇ ਆ ਜਾ, ਉੱਤਰ ਥੱਲੇ। ਅਜੇ ਨਹੀਂ ਫੜੀ, 2 ਮਿੰਟ ਯਾਰ। ਇੱਕੋ ਦਮ ਗਰਮੀ ਚ ਆਈ ਹੁਣੇ ਨਹਾ ਕੇ ਨੇ ਬਿਮਾਰ ਹੋਣਾ ਹੈ।
ਮੈਨੂੰ ਗਰਮੀ ਲੱਗ ਰਹੀ।
2 ਮਿੰਟ ਫੜ ਲੈ,
2 ਮਿੰਟ ਸਾਹ ਲੈ, ਪੱਖੇ ਥੱਲੇ ਬਹਿ ਕੇ ਨਹਾ ਲਈ।
ਨਹੀਂ।
ਪੱਖੇ ਥੱਲੇ ਬਹਿ ਜਾ 10 ਮਿੰਟ, ਚੱਲ ਆ ਜਾ।
ਨਹੀਂ ਨਹੀਂ, ਮੈਨੂੰ ਗਰਮੀ ਬਹੁਤ ਹੈ।
ਜੀ ਹੁਣ ਸ਼ਾਮ ਦਾ ਟਾਈਮ ਹੈ ਤੇ ਅਸੀਂ ਛੱਤ ਤੇ ਆਏ ਸੀ, ਘੁੰਮਣ ਲਈ ਨਹੀਂ ਆਏ ਅੱਜ, ਅਸੀਂ ਕੱਪੜੇ ਧੋਣ ਆਏ ਸੀ। ਮਸ਼ੀਨ ਲਗਾਈ ਹੋਈ ਹੈ, ਅੱਜ ਲੇਟ ਹੋ ਗਏ ਮਸ਼ੀਨ ਲਗਾਉਣ 'ਚ, ਹੈ ਨਾ। ਤੇ ਨੀਚੇ ਲੱਗ ਗਏ ਸੀ ਰਸੋਈ ਸਾਫ਼ ਕਰਨ, ਤਾਂ ਕਰਕੇ ਥਕਾਵਟ ਹੋ ਗਈ। ਫਿਰ ਥੋੜ੍ਹੀ ਦੇਰ ਰੈਸਟ ਕੀਤੀ ਤੇ ਫਿਰ ਹੁਣ ਤਾਂ ਮਤਲਬ ਰੈਸਟ ਕਰਨ ਤੋਂ ਬਾਅਦ ਫਿਰ ਆ ਕੇ ਰੋਟੀ ਪਾਣੀ ਖਾ ਕੇ ਤੇ ਹੁਣ ਕੱਪੜੇ ਧੋਣੇ ਨੇ ਅਸੀਂ। ਤੇ ਇੱਧਰ ਵੇਖੋ ਆਂਤ ਤੱਕ ਮਚਾਇਆ ਹੈ ਇਹਨਾਂ ਨੇ।
ਮੈਂ ਕਿੰਨੀ ਵਾਰ ਕੀਤਾ ਸੀ।
ਨੰਨੇ, ਤੂੰ ਕੀ ਕਹਿੰਦੀ ਵੀ ਸੀ ਮੇਰੀ ਦਾਦੀ ਨੂੰ ਨਾ ਦੱਸੀ? ਐ ਵੇਖ ਇੱਧਰ ਫੇਰ ਖਲਾਰਾ ਪਾਉਂਦੀਆਂ ਪਈਆਂ ਨੇ।
ਅਸੀਂ ਖੇਡਦੇ ਪਏ।
ਇਹ ਕੁੜੀ, ਹਾਂ, ਤੇਰੇ ਹੱਥ ਤੇ ਲੱਗ ਜਾਣਾ ਹੈ।
ਨਹੀਂ ਲੱਗਦਾ। ਚੱਲ, ਅਸੀਂ ਸਾਰਾ ਸਮਾਨ ਉੱਥੇ ਸੁੱਟਨੇ।
ਇਹ ਚਪੇੜਾਂ ਖਾਏਂਗੇ ਹੁਣ ਜੇ ਇਹਨੂੰ ਖਾਲੀ ਕੀਤਾ।
ਖਾਲੀ ਨਹੀਂ ਕਰਦੇ, ਥੋੜਾ ਜਿਹਾ ਸਮਾਨ,
ਕੀ ਕਰਨਾ ਸਮਾਨ ਇੱਥੋਂ ਚੱਕ ਕੇ?
ਥੋੜਾ ਜਿਹਾ ਸਮਾਨ ਚਾਹੀਦਾ ਸਾਨੂੰ ਬਸ ਯਾਰ। ਨਹੀਂ
ਕੁੱਟ ਖਾਏਗੀ ਆ ਫੇਰ। ਸ਼ਬਰੀਤ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪਈ ਏ। ਇਹਨਾਂ ਦਾ ਸ਼ੁਰੂ ਹੋ ਗਿਆ ਬਸ। ਲੈ ਫੜ ਕਾਕੇ।
ਸਤਿ ਅਕਾਲ ਜੀ ਸਾਰਿਆਂ ਨੂੰ।
ਵੇਖ।
ਤੇ ਹੁਣ ਇੱਥੇ ਮੇਰੀ ਚਾਚੀ, ਹੈਲੋ ਹੈਲੋ। ਤੇ ਹੁਣ
ਕਹਿੰਦੀ ਮੇਰਾ ਨਾ ਬਣਾਈ। ਐਵੇਂ ਦੱਸਦੀ ਪਈ। ਕਹਿੰਦੀ ਮੇਰੀ ਮੰਮੀ ਵੇਖਦੀ। ਫਿਰ ਕੀ ਹੋ ਗਿਆ? ਚੱਲ। ਅੱਗੇ ਕਿਹੜਾ ਤੇਰੀ ਮੰਮੀ ਤੈਨੂੰ ਨਹੀਂ ਵੇਖਦੀ।
ਤੇ ਇੱਧਰ ਵੇਖੋ, ਇੱਥੇ ਆਪਣਾ ਘਰ ਬਣ ਰਿਹਾ। ਤੇ ਮਿਲਣਾ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਲਾਈਕ ਕਰ ਦਿਓ।
ਹਾਂਜੀ, ਤੇ ਇੱਧਰ ਨੰਨੂ ਵਾਂਗੂ ਗੁਬਾਰਾ ਉਡਾ ਸੀ, ਹੈ ਨਾ ਨੰਨੂ?
ਹਾਂ, ਵਿਖਾ ਦੇ ਉੱਪਰ ਨੂੰ।
ਉਹ ਆਪਣੇ ਆਪ ਹੀ ਉੜਦਾ ਪਿਆ, ਛੱਡ ਦੇ ਨੰਨੂ ਤੂੰ। ਆ ਦੇਖ ਲਓ, ਛੱਡਤਾ ਉਹਨੇ।
ਵੇਖਦੇ ਵੇਖਦੇ ਆ ਕਿੱਥੇ ਤੱਕ ਗਿਆ।
ਉਹ ਦੇਖ ਲਓ।
ਉਹ ਜਾ ਰਿਹਾ ਘੜੀ ਕੋਲ।
ਹਾਂ।
ਟਾਈਮ ਵੇਖ ਰਿਹਾ ਕਿੰਨਾ ਹੋ ਗਿਆ। ਤੇ ਉਹ ਚਿਪਕ ਗਿਆ ਉੱਥੇ ਜਾ ਕੇ।
ਆ ਵੇਖੋ,
ਆ ਰਿਹਾ।
ਆ ਰਹੀ ਇਹਦੀ ਰੱਸੀ।
ਤੇ ਹੁਣੇ ਅਸੀਂ ਥੱਲੇ ਤਾਰ ਰਹੇ ਆ ਇਹਨੂੰ। ਤੇ ਇਹਦਾ ਪਤੰਗ ਬਣਾਈ ਦੀ ਇਹਦਾ।
ਚੱਲ ਥੱਲੇ ਉਡਾਈਏ ਹੈ ਆਸਮਾਨ।
ਥੱਲੋਂ।
ਹਾਂ।
ਉਹ ਵੇਖ ਬਾਬੂ।
ਚੱਲ ਉਹਨੂੰ ਖਡਾਈਏ, ਆ ਜਾ, ਆ ਜਾ। ਹਾਂ, ਤਾਂ ਚੱਲ। ਓਏ ਪਿੰਡੀਏ, ਛੱਡ ਦੇ, ਛੱਡ ਦੇ।
ਉਹ ਸੋ ਗਿਆ ਉੱਥੇ ਜਾ ਕੇ।
ਮੈਨੂੰ ਜਲਦਾ ਪਿਆ ਹੈ। ਹਾਂ ਜੀ, ਜਲਾਤਾ ਤੂੰ।
ਓਏ ਬਾਬੂ।
ਹਾਂ ਜੀ, ਪਾਪੇ ਨੇ ਵਿਖਾ, ਪਾਪੇ ਨੂੰ।
ਔਰ
ਮੋਰ ਹੈ।
ਹਾਂ, ਮੋਰ ਹੈ, ਬੰਦ ਕਰ ਦੇ।
ਠੀਕ ਹੈ, ਫਿਰ ਬੋਲ ਦੇ।
ਅਸੀਂ ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਨਹੀਂ ਤਾਂ ਅਸੀਂ ਇਸ ਧਾਗੇ 'ਚ ਬੰਨ੍ਹ ਕੇ ਅਸੀਂ ਤੁਹਾਨੂੰ ਉਡਾ ਦੇਣਾ। ਚਲੋ।
ਹਾਂਜੀ, ਤੇ ਲਾਈਕ, ਸਬਸਕ੍ਰਾਈਬ, ਸ਼ੇਅਰ।
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ। ਤੇ ਹੁਣ ਮੈਂ ਘਰ ਆ ਚੁੱਕਾ ਤੇ ਐਕਚੁਅਲੀ ਚ ਮੈਂ ਥੋੜਾ ਜਿਹਾ ਹੁਣ ਵਿਅਸਤ ਜਿਹਾ ਜ਼ਿਆਦਾ ਰਹਿਣਾ ਤੇ ਤਾਂ ਕਰਕੇ ਫਿਰ ਆਪਾਂ Vlog ਦੇ ਵਿੱਚ ਘੱਟ ਆਈਦਾ। ਨਾਲੇ ਫਿਰ ਹੁਣ ਡੇਲੀ ਪਾਣੇ ਹੁੰਦੇ Vlog ਤੇ ਮਨਪ੍ਰੀਤ ਹੀ ਬਣਾ ਸਕਦੀ ਹੈ, ਮੈਂ ਤੇ ਬਣਾ ਨਹੀਂ ਸਕਦਾ ਰੋਜ਼-ਰੋਜ਼। ਮੇਰੀ ਸਾਫ਼ ਆ ਰਹੀ ਵੀਡੀਓ? ਸਾਫ਼ ਆ ਰਹੀ? ਮੈਨੂੰ ਕੁਝ ਲੱਗਿਆ ਨਜ਼ਰ ਆ ਰਿਹਾ ਉਹਦੇ ਤੇ ਨਾ ਕੈਮਰੇ ਦੇ। ਇੱਕ ਮਿੰਟ, ਮੈਂ ਸਾਫ਼ ਕਰਾਂ ਪਹਿਲਾਂ।
ਨਹੀਂ।
ਹਾਂਜੀ, ਤੇ ਹੁਣ ਬਿਲਕੁਲ ਸਾਫ਼ ਹੈ। ਤੇ ਹੁਣ ਗੱਲ ਏਦਾਂ ਵੀ ਮਨਪ੍ਰੀਤ ਹੁਣੀ, ਆਪਣੇ ਸ਼ੁਭਰੀਤ ਹੁਣੀ ਤੇ ਆਪਣਾ ਮੰਨੀ, ਉਹ ਸਾਰੇ ਚਲੇ ਗਏ ਨੇ ਹੁਣ ਅੰਮ੍ਰਿਤਸਰ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ। ਤੇ ਆਪਾਂ ਯਾਨੀ ਕਿ ਘਰੇ ਆ, ਮੰਮੀ ਡੈਡੀ ਵੀ ਗਏ ਸੀ ਪਰ ਉਹ ਆ ਗਏ ਨੇ। ਤੇ ਹੁਣ ਆਪਾਂ ਘਰੇ ਇਕੱਲੇ ਆ ਤੇ ਹੁਣ ਥੋੜਾ ਜਿਹਾ ਅਜੀਬ ਜਿਹਾ ਲੱਗਦਾ ਹੈ ਨਾ, ਕੋਈ ਵੀ ਘਰੋਂ ਮੈਂਬਰ ਕਿਤੇ ਚੱਲ ਜਾਵੇ ਨਾ ਤੇ ਬਿਲਕੁਲ ਦਿਲ ਜਿਹਾ ਨਹੀਂ ਲੱਗਦਾ ਹੈ ਨਾ, ਸੁੰਨਾ ਸੁੰਨਾ ਲੱਗਦਾ, ਸਹੀ ਗੱਲ ਆ।
ਸੁੰਨਾ ਸੁੰਨਾ ਲੱਗਦਾ।
ਤੇ ਹੁਣ ਚਲੋ ਉਹਨਾਂ ਨੇ ਆਣਾ ਮੇਰੇ ਹਿਸਾਬ ਨਾਲ ਕੱਲ ਨੂੰ ਹੀ ਆਣਗੇ, ਹੁਣ ਕੱਲ ਦੁਪਹਿਰ ਤੱਕ ਆਣਗੇ ਹਨਾ।
ਕੱਲ ਆਵਾਂਗੇ ਸ਼ਾਮ ਤੱਕ।
ਅਸੀਂ ਪਹਿਲਾਂ ਪਲਾਨ ਬਣਾ ਰਹੇ ਸੀ ਵੀ ਅਸੀਂ ਵੀ ਹਰਿਮੰਦਰ ਸਾਹਿਬ ਜਾਈਏ, ਮੱਥਾ ਟੇਕ ਆਈਏ, ਕਿਉਂਕਿ ਨੰਨੂ ਨੂੰ ਮੱਥਾ ਨਹੀਂ ਟੇਕਾਇਆ। ਮੈਂ ਵੀ ਜਾਇਆ 2-3 ਵਾਰੀ ਉਸ ਤੋਂ ਬਾਅਦ, ਤੇ ਮਨਪ੍ਰੀਤ ਇੱਕ ਅੱਧੀ ਵਾਰੀ ਗਈ ਹੈ ਨਾ ਉਸ ਤੋਂ ਬਾਅਦ।
ਇੱਕ ਵਾਰੀ ਗਈ ਹਾਂ ਮੈਂ ਵਿਆਹ ਤੋਂ ਬਾਅਦ ਮੱਥਾ ਟੇਕਣ ਵਾਸਤੇ ਬਸ।
ਵਿਆਹ ਤੋਂ ਬਾਅਦ, ਨੰਨੂ ਤੋਂ ਬਾਅਦ, ਨੰਨੂ ਤੋਂ ਬਾਅਦ ਇੱਕ ਵਾਰੀ ਗਈ ਹੈ ਬਸ, ਠੀਕ ਹੈ।
ਨੰਨੂ ਤੋਂ ਬਾਅਦ ਮੱਥਾ ਟੇਕਿਆ ਬਸ। ਉੱਥੋਂ ਹੀ ਮੁੜ ਆਏ ਸੀ ਆਪਾਂ ਇੱਕ ਦੋ ਵਾਰੀ।
ਹਾਂ, ਮੁੜ ਆਏ ਸੀਗੇ। ਤੇ ਮੈਂ 2-3 ਵਾਰੀ ਗਿਆ ਤੇ ਮੈਂ ਜ਼ਰੂਰ ਇੱਕ ਵਾਰੀ ਮੱਥਾ ਟੇਕਿਆ।
ਮੱਥਾ ਨਹੀਂ।
ਮੱਥਾ ਟੇਕਣ ਦਾ ਵੀ ਮੌਕਾ ਨਹੀਂ ਮਿਲਦਾ ਹੈਗਾ ਹਨਾ, ਪ੍ਰਵਾਨ ਹੀ ਨਹੀਂ ਹੁੰਦਾ, ਕੀ ਕਰੀਏ। ਤੇ ਬਾਕੀ ਗੱਲ ਇੱਦਾਂ ਵੀ ਹੁਣ ਸਾਡਾ ਵੀ ਪਲਾਨ ਬਣਦਾ ਪਿਆ ਸੀਗਾ ਵੀ ਅਸੀਂ ਜਾਈਏ, ਪਰ ਨਹੀਂ ਗੱਲ ਬਣ ਸਕੀ ਕਿਸੇ ਕਾਰਨਾਂ ਕਰਕੇ ਹਨਾ। ਤੇ ਉਹ ਚਲੇ ਗਏ ਨੇ ਤੇ ਹੁਣ ਅਸੀਂ ਸੋਚਦੇ ਹਾਂ ਵੀ ਅਸੀਂ ਵੀ ਬਣਾਵਾਂਗੇ ਪਲਾਨ ਨਾ 2-3 ਬਾਅਦ, ਆਫਟਰ 2-3 ਮੰਥਸ, ਠੀਕ ਹੈ ਨਾ ਹਨਾ।
ਫੇਰ ਠੀਕ।
ਹੱਲੇ ਤਾਂ ਕਿਤੇ ਜਾ ਹੀ ਨਹੀਂ ਸਕਦੇ ਹੈਗੇ। ਤੇ ਬਸ ਇਹ ਪਹਿਲਾਂ ਪਹਿਲਾਂ ਸੋਚ ਰਹੇ ਸੀ ਅੱਜ ਤੋਂ ਮਹੀਨਾ ਕੁ ਡੇਢ ਪਹਿਲਾਂ ਵੀ ਹਰਿਮੰਦਰ ਸਾਹਿਬ ਜਾਈਏ, ਫਿਰ ਵਿੱਚ ਵਿਆਹ ਆ ਗਿਆ ਹੈ ਨਾ ਮਾਸੀ ਦੇ ਮੁੰਡੇ ਦਾ, ਤਾਂ ਕਰਕੇ ਫਿਰ ਗਏ ਨਹੀਂ ਹੈਗੇ।
ਹਾਂ।
ਤੇ ਹੁਣ ਦੇਖਦੇ ਹਾਂ, ਕੋਈ ਨਹੀਂ, ਬਣਾਵਾਂਗੇ ਪਲਾਨ ਤਾਂ ਜ਼ਰੂਰ, ਕਿ ਨਹੀਂ। ਤੇ ਇੱਧਰ ਕਰੇਲੇ ਬਣ ਰਹੇ ਨੇ, ਮਿਸਟਰ ਕਰੇਲਾਸ ਨਹੀਂ, ਮਿਸਟਰ ਸਕਰੇਲਾਸ ਕਰੇਲੇ ਬਣ ਰਹੇ ਨੇ ਬਹੁਤ ਘੈਂਟ। ਇਹ ਮੰਮੀ ਵਾਸਤੇ ਸਪੈਸ਼ਲ, ਕਿਉਂਕਿ ਮੰਮੀ ਨੂੰ ਥੋੜੀ ਜਿਹੀ ਡਾਕਟਰ ਨੇ ਦੱਸਿਆ ਵੀ ਇਨਫੈਕਸ਼ਨ ਆਈ ਹੈ ਖੂਨ ਦੇ ਵਿੱਚ ਤੇ ਥੋੜੀ ਜਿਹੀ ਪ੍ਰੋਬਲਮ ਦੱਸੀ ਹੈ ਨਾ ਕਿ ਸ਼ੂਗਰ ਕਰਕੇ ਕਿਡਨੀਆਂ ਤੇ ਨਾ ਇਫੈਕਟ ਪੈਣਾ ਸ਼ੁਰੂ ਹੋ ਗਿਆ।
ਸ਼ੂਗਰ ਦੀ ਪ੍ਰੋਬਲਮ ਜ਼ਿਆਦਾ। ਪਰਹੇਜ਼ ਨਹੀਂ ਨਾ ਕਰਦੇ ਬਿਲਕੁਲ ਮਿੱਠੇ ਦਾ।
ਹਾਂ, ਬਿਲਕੁਲ ਵੀ ਮਿੱਠਾ ਮੰਮੀ ਬਿਲਕੁਲ ਵੀ ਚੱਕੀ ਜਾਂਦੇ ਫੱਟੇ ਯਾਰ, ਬਹੁਤ ਜ਼ਿਆਦਾ ਸੀਰੀਅਸ ਹੈ ਹੁਣ ਇਹ ਕੰਮ ਨਾ, ਬਿਲਕੁਲ ਛੱਡਣਾ ਪੈਣਾ ਤਾਂ ਸਹੀ ਹੋਣਾ ਇਨਫੈਕਸ਼ਨ ਵਗੈਰਾ, ਨਹੀਂ ਕਿਡਨੀਆਂ ਇਨਫੈਕਟ ਹੋਣੀਆਂ ਸ਼ੁਰੂ ਹੋ ਜਾਣ ਫਿਰ ਬਹੁਤ ਔਖਾ ਹੋ ਜਾਂਦਾ।
ਸਹੀ ਗੱਲ ਆ। ਔਖਾ ਹੋ ਜਾਂਦਾ ਫਿਰ।
ਇਸ ਤੋਂ ਵਧੀਆ ਕਿ ਆਪਾਂ ਕੰਟਰੋਲ ਕਰ ਲਈਏ ਪਹਿਲਾਂ ਹੀ।
ਤਾਂ ਕਰਕੇ ਹੁਣ ਅਸੀਂ ਤਾਂ ਕਰਕੇ ਹੁਣ ਮੰਮੀ ਦੇ ਵਾਸਤੇ ਨਾ ਕਰੇਲੇ ਬਣਾ ਰਹੇ ਹਾਂ। ਤੇ ਮੰਮੀ ਵਾਸਤੇ ਨਾ ਸਪੈਸ਼ਲ ਸਬਜ਼ੀਆਂ, ਯਾਨੀ ਕਿ ਤੁਸੀਂ ਇੱਦਾਂ ਦੀਆਂ ਨਾ ਪੁੱਛ ਕੇ ਡਾਕਟਰ ਨੂੰ ਕਿ ਕੀ ਖਵਾਇਆ ਜਾਵੇ। ਬਾਜਰੇ ਦੀ ਰੋਟੀ ਹੈ ਨਾ, ਕਣਕ ਦੀ ਰੋਟੀ ਨਹੀਂ ਖਵਾਉਣੀ, ਬਾਜਰਾ ਵਗੈਰਾ ਨਹੀਂ।
ਹਾਂ, ਉਹਨਾਂ ਨੇ ਕਿਹਾ ਆਟਾ ਅਲੱਗ ਤੋਂ ਮਿਲਦਾ, ਉਹ ਲੈ ਕੇ ਆਣੇ ਆ।
ਹਾਂ, ਤੇ ਉਹਦਾ ਆਟਾ ਵਗੈਰਾ ਹਾਂ ਅਲੱਗ ਤੋਂ ਮਿਲਦਾ, ਵੈਸੇ ਕਈ ਲੋਕ ਖਾਂਦੇ ਵੀ ਨੇ, ਪਰ ਆਪਾਂ ਚੱਕੀ ਜਾਂਦੇ ਫੱਟੇ। ਆਲੂ ਬੰਦ ਕੀਤੇ ਨੇ ਡਾਕਟਰ ਨੇ, ਤੇ ਚਾਵਲ ਵੀ ਵੈਸੇ ਨਹੀਂ ਖਾਣੇ ਚਾਹੀਦੇ।
ਆਲੂ 'ਚ ਬਹੁਤ ਸ਼ੂਗਰ ਹੈ।
ਚਲੋ ਚਾਵਲ ਤਾਂ ਥੋੜ੍ਹਾ ਜਿਹਾ ਘੱਟ, ਆਲੂ ਬਹੁਤ ਜ਼ਿਆਦਾ ਸ਼ੂਗਰ ਹੁੰਦੀ ਆਲੂਆਂ ਦੇ ਵਿੱਚ। ਉਸ ਤੋਂ ਇਲਾਵਾ ਮਿੱਠਾ ਤਾਂ ਬਿਲਕੁਲ ਨਹੀਂ ਖਾਣਾ, ਠੀਕ ਹੈ। ਬਾਕੀ ਜੋ ਮਰਜ਼ੀ ਖਾਈ ਜਾਣ, ਲੱਸੀ, ਦਹੀਂ ਹੈ ਨਾ, ਇਹ ਚੀਜ਼ਾਂ ਤਾਂ ਖਾ ਸਕਦੇ ਨੇ, ਤੇ ਉਹਦੇ ਚੀਜ਼ਾਂ ਖਾ ਸਕਦੇ, ਕਿਉਂਕਿ ਪਹਿਲਾਂ ਮੰਮੀ ਨੂੰ ਸੋਜ ਦੀ ਪ੍ਰੋਬਲਮ ਸੀਗੀ, ਪਰ ਉਹ ਚਲੋ ਠੀਕ ਹੋ ਗਈ ਹੈ ਨਾ, ਚਲੋ ਹੁਣ ਖਾਈ ਪੀ ਜਾਣ, ਪਰ ਇਹ ਚੀਜ਼ਾਂ ਨਾ ਖਾਣ ਤੇ ਸੌਖਾ ਰਹੇਗਾ ਕੰਮ।
ਹੂੰ। ਹੂੰ। ਤੁਹਾਨੂੰ ਪਤਾ ਉਹ ਦਵਾਈ ਦਾ ਇੱਕ ਹੋਰ ਉਹ ਆਇਆ ਆਪਣੇ ਕੋਲ ਕਸਟਮਰ, ਜਿਹੜਾ ਤੁਸੀਂ ਉਹ ਪਾਇਆ ਸੀ, ਬੜੀ ਦੂਰ ਦੀ ਰਿਸ਼ਤੇਦਾਰੀ,
ਕਿਹੜੇ? ਹਾਂ, ਮੈਨੂੰ ਆਇਆ ਸੀ, ਲਵਲੀ ਦਾ ਫੋਨ ਆਇਆ ਸੀ, ਕਹਿੰਦਾ ਵੀ ਅਮਰੀਕਾ ਤੋਂ।
ਮਨਦੀਪ ਦੀ ਮਾਸੀ ਦੀ ਪਤਾ ਨੀ ਕੀ ਹੈ।
ਅਮਰੀਕਾ ਤੋਂ?
ਹਾਂ, ਅਮਰੀਕਾ ਤੋਂ।
ਅਮਰੀਕਾ ਤੋਂ, ਹਾਂ,
ਉਹਨਾਂ ਨੇ ਹੁਣ ਜਾਣਾ ਹੈ, ਅਮਰੀਕਾ ਤੋਂ ਨਹੀਂ, ਇੰਗਲੈਂਡ ਤੋਂ।
ਇੰਗਲੈਂਡ ਤੋਂ, ਅੱਛਾ।
ਉਹਨਾਂ ਨੇ ਹੁਣ ਜਾਣਾ ਹੈ ਤੇ
ਤੇ ਰਾਜਪੁਰੇ ਅਸੀਂ ਕਿਹਾ ਸਾਨੂੰ ਕਰ ਲੈਣ, ਦੱਸ ਦੇਣ ਐਡਰੈਸ, ਦੱਸ ਦਿੰਦੇ ਆ।
ਤੁਸੀਂ ਐਡਰੈਸ ਦੱਸ ਦਿਓ ਨਾ, ਉਹਨਾਂ ਲਵਲੀ ਨੂੰ ਸੈਂਡ ਕਰ ਦਿਓ, ਆਪੇ ਸੈਂਡ ਕਰ ਦੇਗਾ।
ਹਾਂ ਹਾਂ, ਮੈਂ ਐਡਰੈਸ ਦੱਸ ਦਾਂਗਾ, ਠੀਕ ਹੈ।
ਉਹ ਲੋਕ ਵੇਖਦੇ ਨੇ ਆਪਣੇ ਤੇ ਉਹਨਾਂ ਨੂੰ ਚਾਹੀਦਾ ਹੈ ਦਵਾਈ।
ਤੇ ਹਾਂ ਹਾਂ, ਪੱਕਾ ਪੱਕਾ। ਨਹੀਂ ਤੇ ਇੰਸਟਾਗ੍ਰਾਮ Manmojivlogger ਹੈ ਇੰਸਟਾਗ੍ਰਾਮ ਤੇ, ਉੱਥੇ ਮੈਸੇਜ ਕਰ ਲਓ ਤੇ ਆਪਾਂ ਤੁਹਾਨੂੰ ਐਡਰੈਸ ਉੱਥੇ ਪਾ ਦੇਵਾਂਗੇ, ਠੀਕ ਹੈ।
ਹੂੰ।
ਪਰ ਪਹਿਲਾਂ ਵੀ ਕਿਸੇ ਨੇ ਕਿਹਾ ਸੀ, ਪਰ ਮੈਸੇਜ ਕੀਤਾ ਹੀ ਨਹੀਂ ਅਸੀਂ ਵੀ, ਐਡਰੈਸ ਮੈਨੂੰ ਲੱਗਦਾ ਕੀਤਾ ਹੀ ਨਹੀਂ ਫਿਰ ਸੈਂਡ, ਠੀਕ ਹੈ ਨਾ। ਤੇ ਐਡਰੈਸ ਸੈਂਡ ਕਰ ਦਿਓ ਤਾਂ ਆਪਾਂ ਪਾ ਦਾਂਗੇ, ਕੋਈ ਚੱਕਰ ਨਹੀਂ ਇੱਦਾਂ ਦਾ। ਤੇ ਫਿਲਹਾਲ ਹੁਣ ਕਰੇਲੇ ਬਣ ਰਹੇ ਨੇ ਤੇ ਬਾਕੀ ਰੋਟੀ ਪਾਣੀ ਹੁਣ ਇਸ ਤੋਂ ਬਾਅਦ ਬਣਨਾ ਹੈ ਨਾ। ਤੇ ਕੱਲ੍ਹ ਦਾ ਦਿਨ ਹੁਣ ਛੁੱਟੀ ਹੈ, ਫਿਰ ਦੇਖਦੇ ਆ ਕੱਲ੍ਹ ਨੂੰ ਕੀ ਬਣਦਾ, ਠੀਕ ਹੈ ਨਾ। ਤੇ ਇੱਧਰ ਮੰਮੀ ਬੈਠੇ ਨੇ, ਦਾੜ 'ਚ ਪੀੜ।
ਮੇਰੇ ਦਾੜ ਚ
ਪਹਿਲਾਂ ਗੋਡਿਆਂ ਦੀ ਪ੍ਰੋਬਲਮ ਸੀ, ਗੋਡਿਆਂ ਦੀ ਪ੍ਰੋਬਲਮ ਸਹੀ ਹੋਈ ਹੈ, ਤਾਂ ਹੁਣ ਸ਼ੂਗਰ ਦੀ ਪ੍ਰੋਬਲਮ ਤਾਂ ਚਲੋ ਹੈਗੀ ਸੀ, ਹੁਣ ਆਹ ਦਾੜ ਦੀ ਪ੍ਰੋਬਲਮ ਨਵੀਂ ਆ ਗਈ ਹੈ। ਸਾਰਿਆਂ ਨੂੰ ਹੀ ਹੈ, ਮੈਨੂੰ ਵੀ ਪ੍ਰੋਬਲਮ ਹੈ ਦਾੜ ਦੀ, ਤਾਂ ਮੇਰੀ ਦਾੜ ਗਲੀ ਪਈ ਹੈ, ਠੀਕ ਹੈ। ਮੰਨੀ ਦੀ ਦਾੜ, ਮੰਨੀ ਦੇ ਦਾੜ 'ਚ ਰੋਜ਼ ਰਾਤ ਨੂੰ ਉੱਠ ਉੱਠ ਕੇ ਤੁਰਦਾ ਉਹ, ਨੀਂਦ ਨਹੀਂ ਆਉਂਦੀ ਹੈਗੀ, ਇੰਨੀ ਦਰਦ ਹੈ ਇੱਦਾਂ।
ਮੰਨੀ ਨੂੰ ਵੀ ਦਵਾਈ ਲੈ ਕੇ ਆਇਆ ਸੀ ਕੱਲ।
ਤੇ ਮੈਨੂੰ ਤਾਂ ਡਾਕਟਰ ਨੇ ਕਿਹਾ ਸੀ ਵੈਸੇ, ਕਹਿੰਦਾ ਦਾੜ ਕਢਾ ਦੇ,
ਜਾੜ।
ਜਾੜ।
ਕਢਾਣੀ ਨਹੀਂ ਹੈਗੀ, ਉੱਥੋਂ ਫਾਂਡਾ ਕਰਾ।
ਮੈਨੂੰ ਕਹਿੰਦਾ, ਇਹ ਕਹਿੰਦਾ 2000 ਰੁਪਏ ਲੱਗਣਾ, ਕਢਾ ਕੇ ਪਰੇ ਕਰ। ਦੂਜਾ ਦੰਦ ਵੀ ਵਾਕਈ ਸੱਚੀ ਗੱਲ, ਮੇਰੇ ਤੋਂ ਹੁਣ ਇੱਧਰੋਂ ਖਾਧਾ ਨਹੀਂ ਜਾਂਦਾ, ਮੈਂ ਬਹੁਤ ਪਰੇਸ਼ਾਨ ਹਾਂ
ਤੂੰ ਇੱਕ ਵਾਰੀ ਫਾਂਡਾ ਕਰਾਇਆ।
ਹੁਣ।
ਮੰਮੀ ਕਰਵਾ ਕੇ ਆਈ ਸੀ।
ਚਲੋ ਫਾਂਡਾ ਵੀ ਕਰਾ ਕੇ ਦੇਖ ਲਾਂ।
ਮੈਂ ਅੱਗੇ ਕਰਵਾ ਕੇ ਆਈ ਆ, ਮੇਰਾ ਕਿੰਨਾ ਚਿਰ ਕੱਢ ਗਿਆ, ਦਰਦ ਹੋ ਗਈ।
ਨਹੀਂ ਚਲੋ ਫਾਂਡਾ ਵੀ ਕਰਾ ਕੇ ਦੇਖ ਲਾਂਗੇ, ਪਰ ਯਾਰ ਮੇਰੇ ਹਿਸਾਬ ਨਾਲ।
ਪਰ ਕਢਾਣੀ ਨਹੀਂ ਨਾ, ਜੇ ਕਢਾ ਲਓ ਫੇਰ ਨਹੀਂ ਫਾਂਡਾ ਲੱਗਦਾ।
ਕਿਉਂ? ਅੱਛਾ, ਦੂਜਾ ਦੰਦ ਵੀ ਖਰਾਬ ਹੁੰਦਾ ਜਾ ਰਿਹਾ ਨਾ।
ਉੱਥੇ ਆਪਣੇ ਪਿੰਡ ਪਾਉਂਦੇ, ਆਪਣੇ ਪਿੰਡ ਕਰਦੇ ਨੇ ਦਾੜ ਦਾ ਫਾਂਡਾ।
ਚਲ ਦੇਖ ਲੈ ਕਰਾ ਕੇ ਐਤਕੀ ਫਿਰ, ਜਾਂ ਕੱਲ ਨੂੰ ਸਵੇਰੇ ਚੱਲੀਏ ਨਾ, ਨਹੀਂ ਹਨਾ, ਜਾਇਆ ਨਾਲੇ ਮੱਥਾ ਟੇਕ ਆਵਾਂਗੇ ਨਾਲੇ।
ਵੇਖ ਲਓ। ਨਹੀਂ, ਫਿਰ ਉਹਨਾਂ ਨੇ ਆਣਾ ਨਾ।
ਕਿੰਨੇ
ਮੰਨੀ ਆਣਾ ਨਾ ਕੱਲ।
ਉਹਨਾਂ ਨੇ ਆਣਾ ਕੱਲ? ਅੱਛਾ, ਆਪਣੇ ਕੋਲ ਆਣਾ ਮੰਨੀ।
ਹਾਂ,
ਅੱਛਾ, ਮੰਨੀ ਦੇ ਸਹੁਰਿਆਂ ਨੇ ਆਣਾ ਹੈ ਨਾ।
ਸ਼ਾਇਦ ਇੱਧਰ ਲੰਘਦੇ ਫਿਰ ਆਉਣਗੇ ਸ਼ਾਇਦ।
ਅੱਛਾ
ਉਹ ਬੈਗ ਬੂਗ ਇੱਥੇ ਹੀ ਪਿਆ ਨਾ ਘਰੇ, ਉਹ ਫਿਰ ਬੈਗ ਵੀ ਲੈ ਕੇ ਜਾਣਾ।
ਅੱਛਾ, ਫਿਰ ਹਾਂ ਬੈਗ ਲੈਣ ਆਉਣਗੇ ਤਾਂ ਫਿਰ ਆਉਣਗੇ ਹਨਾ। ਹਾਂ, ਫਿਰ ਆਉਣਗੇ ਜੀ, ਪੱਕਾ ਹੀ ਆਉਣਗੇ।
ਨਹੀਂ ਤਾਂ ਅਸੀਂ ਪਿੰਡ ਚੱਲ ਜਾਂਦੇ। ਚੱਲ ਦੇਖ ਲਾਂਗੇ, ਜੇ ਜਲਦੀ ਆ ਗਏ ਤਾਂ ਫਿਰ। ਵੈਸੇ ਤਾਂ ਲੱਗਦਾ ਨਹੀਂ ਜਲਦੀ, ਮੱਥਾ ਤਾਂ ਹੁਣ ਟੇਕਿਆ ਉਹਨਾਂ ਨੇ ਮੈਨੂੰ ਲੱਗਦਾ।
ਅੱਜ ਨਹੀਂ ਆਣਾ, ਸਵੇਰੇ ਹੀ ਆਣਾ।
ਨਹੀਂ, ਹੁਣ ਟੇਕਿਆ ਮੱਥਾ। ਹੁਣ ਮੈਂ ਜਦੋਂ ਲਾਈਵ ਹੋਇਆ ਸੀ ਨਾ, ਮੱਥਾ ਟੇਕ ਕੇ ਬੈਠੇ ਸੀ ਮੰਨੀ ਹੁਣ।
ਅੱਛਾ।
ਹਾਂ, ਹੁਣ ਫਿਰ ਸਵੇਰੇ ਪੱਕਾ ਆਉਣਗੇ ਮੈਨੂੰ ਲੱਗਦਾ ਫਿਰ। ਚਲੋ ਕੋਈ ਗੱਲ ਨਹੀਂ, ਫੇਰ ਕਦੀ ਜਾ ਆਵਾਂਗੇ, ਪਰ ਜਾਣਾ ਜ਼ਰੂਰੀ ਹੈ, ਦਾੜ ਦਾ ਸਾਲਾ ਕੰਮ।
ਜਾਣਾ ਯਾਰ, ਮੇਰੇ ਬੜੀ ਦਰਦ ਜਾ।
ਨਵੀਆਂ ਨਵੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ, ਕੀ ਕਰੇ ਬੰਦਾ। ਇੱਕ ਪ੍ਰੋਬਲਮ ਤੋਂ ਖਹਿੜਾ ਛੁੱਟਦਾ, ਦੂਜੀ ਆ ਜਾਂਦੀ, ਦੂਜੀ ਤੋਂ ਖਹਿੜਾ ਛੁੱਟਦਾ, ਤੀਜੀ ਆ ਜਾਂਦੀ। ਸਾਰਿਆਂ ਦੇ ਘਰ ਦੇ ਵਿੱਚ ਇਹੀ ਪ੍ਰੋਬਲਮ ਹੈ ਕਿ ਨਹੀਂ? ਕੀ ਬੰਦਾ ਕਰੇ?
ਯਾਰ, ਪੱਖੇ ਕਿਉਂ ਬੰਦ ਕੀਤੇ ਨੇ ਆਪਾਂ?
ਮੈਨੂੰ ਤਾਂ ਸਮਝ ਨਹੀਂ ਆ ਰਹੀ, ਠੰਡ ਲੱਗ ਰਹੀ। ਆਹੋ, ਮੈਂ ਵੀ ਸੋਚ ਰਿਹਾ ਪੱਖੇ ਕਿਉਂ ਬੰਦ ਨੇ, ਏਸੀ ਤਾਂ ਚੱਲਦਾ ਵੀ ਨਹੀਂ ਪਿਆ।
ਇਹ ਵਾਲਾ ਚਲਾਇਆ, ਇੱਧਰ ਵਾਲਾ
ਉਧਰ ਏਸੀ ਚੱਲਦਾ ਸੀ ਨਾ, ਮੈਂ ਉੱਧਰ ਬੈਠੀ, ਮੈਨੂੰ ਠੰਡਾ ਲੱਗਦਾ, ਠੰਡਾ ਲੱਗਦਾ ਤੇ ਪੱਖਾ ਚਲਾ ਲੈ, ਪੱਖਾ
ਤੇ ਉੱਧਰ ਹੀ ਬਹਿ ਜਾਓ ਫਿਰ, ਠੰਡ ਲੱਗ ਰਹੀ।
ਚਲਾਇਆ।
ਨਹੀਂ, ਉੱਧਰ ਪੱਖਾ ਤਾਂ ਚੱਲ ਹੀ ਨਹੀਂ ਰਿਹਾ ਸੀ, ਉੱਧਰ ਬਹਿ ਜਾਣਾ ਸੀ।
ਚਲਾ, ਚਲਾ ਨਾ ਪੱਖਾ, ਮੈਨੂੰ ਉਧਰ ਏਸੀ ਚ ਠੰਡ।
ਚੱਲ ਮੈਂ ਪੱਖਾ ਚਲਾ ਦਿੰਦਾ ਉੱਧਰ। ਚੱਲ ਗਿਆ।
ਉਹ ਕਰਤੇ ਕਰੇਲੇ ਪਰਤੇ ਨੀ?
ਤੇ ਇੱਧਰ ਮਨਪ੍ਰੀਤ ਦਾ ਵੀ
ਪਰਤ ਦੋ ਤਿੰਨ ਵਾਰੀ ਪਰਤਦੇ।
ਤੇ
12 ਵਜੇ ਪਏ ਇਹਦੇ ਵੀ।
ਪਿਆਜ਼ਾਂ
ਉਹ ਪਾਣੇ ਆ।
ਉਹ ਫਿਰ ਹੁਣ ਇਹਨੂੰ ਉਹ ਹੋ ਗਿਆ ਨਾ ਬਈ ਦੋਵੇਂ ਅੱਗੇ ਵੰਡ ਕੇ ਹੋ ਜਾਂਦਾ ਸੀ ਕੰਮ।
ਹੁਣ ਅੱਗੇ ਵੰਡ ਕੇ ਕੰਮ ਕਰਦੇ, ਹੁਣ ਇਕੱਲੀ ਨੂੰ ਕਰ ਪੈਂਦਾ।
ਅੱਜ ਫਿਰ ਕੱਲੀ ਨੂੰ ਕੰਮ ਕਰਨਾ ਪਿਆ ਨਾ ਹੁਣ।
ਚਲ ਕੋਈ ਗੱਲ ਨਹੀਂ, 10-12 ਦਿਨ ਦੀ ਗੱਲ ਹੈ।
10-12 ਹਫ਼ਤਾ ਹੀ ਰਵੇਗੀ, ਜ਼ਿਆਦਾ ਥੋੜੀ ਰਹਿਣ ਦਿਆਂਗੇ।
ਨਹੀਂ, ਆਹੋ, ਹਫਤਾ ਹੀ ਰਹੇਗੀ।
15 ਦਿਨ ਕਹਿ ਕੇ ਗਈ ਹੈ, ਹੁਣ ਤੁਸੀਂ ਕਹਿ ਕੇ ਭੇਜਿਆ 15 ਦਿਨ ਉਹਨੂੰ।
ਨਾ ਓਹੋ, ਉਹ ਰਹੀਦਾ ਹੀ ਹੈ।
15 ਦਿਨ ਕੋਈ ਰਹਿੰਦਾ ਹੁੰਦਾ ਹੈ? 15 ਦਿਨ ਤੂੰ ਰਹੀ ਸੀ 15 ਦਿਨ?
ਅੱਜ ਦੇ ਜ਼ਮਾਨੇ 'ਚ ਕਿਹੜਾ 15 ਦਿਨ ਰਹਿੰਦਾ?
15 ਦਿਨ ਤਾਂ ਕੋਈ ਵੀ ਨਹੀਂ ਰਹਿੰਦਾ।
ਅੱਜ ਦੇ ਜ਼ਮਾਨੇ 'ਚ ਕੌਣ ਛੱਡਦਾ 15 ਦਿਨ ਹੈ? ਉਹ ਤੇ ਚੱਲ ਦਿਹਾੜੀ ਦੋ।
ਪਹਿਲਾਂ ਹੁੰਦਾ ਸੀਗਾ ਵੀ ਪਹਿਲਾਂ ਦੂਰ ਦਰਾਡੇ ਹੁੰਦੇ ਸੀ ਨਾ, ਜਿੱਦਾਂ ਜਿਵੇਂ ਹੁਣ ਮੰਮੀ ਨਾਲ।
ਉਹ ਤਾਂ ਮੈਂ ਵੈਸੇ ਹੀ ਕਹਿਤਾ ਤੇ ਏਦਾਂ ਥੋੜੀ ਛੱਡਣਾ ਉਹਨੂੰ, 4-5 ਦਿਨਾਂ ਬਾਅਦ ਲੈ ਆਉਣਾ।
ਨਹੀਂ, ਜਿਵੇਂ ਹੁਣ ਮੇਰੀ ਗੱਲ ਸੁਣੋ, ਜਿਵੇਂ ਹੁਣ ਮੰਮੀ ਸੀ ਤੇ ਮੰਮੀ ਹੁਣ ਕਿੰਨੀ ਦੂਰ ਸੀ ਮੀਰਪੁਰ ਤੋਂ, ਨਵੇਂ ਸ਼ਹਿਰ ਤੋਂ ਪਟਿਆਲਾ ਕਿੰਨੀ ਦੂਰ ਹੈ, ਤੇ ਉਹ ਤਾਂ ਚੱਲ ਬੰਦਾ 2 ਮਹੀਨੇ ਰਹਿ ਵੀ ਜਾਵੇ ਹਨਾ।
ਹੋਰ
ਹੁਣ ਆਹ ਤਾਂ ਨੇੜੇ ਆ।
ਉਦੋਂ ਤੇ ਵੇਲਾ ਕੋਈ ਫੋਨ ਫਾਨ ਵੀ ਨਹੀਂ ਸੀ ਹੈਗੇ ਤੇ ਚਿੱਠੀਆਂ ਚੁੱਠੀਆਂ ਹੁੰਦੀਆਂ ਸੀ, ਤਾਂ ਵੀ ਮਹੀਨਾ ਦੋ ਦੋ ਤਿੰਨ ਤਿੰਨ ਮਹੀਨੇ ਜਾਂਦੇ ਹੀ ਕੋਈ ਨਹੀਂ ਵੇਲੇ, ਜ਼ਿਆਦਾ ਹੀ ਤੇ।
ਨਾਲੇ ਹਾਂ, ਇਹ ਵੀ ਫਰਕ ਪੈ ਗਿਆ। ਨਹੀਂ, ਹਾਂ, ਇਹ ਵੀ ਫਰਕ ਪੈ ਗਿਆ ਨਾ, ਹੁਣ ਫੋਨ ਆ ਗਏ ਤੇ ਫੋਨ ਆਣ ਕਰਕੇ ਤੇ ਫਿਰ ਥੋੜਾ ਜਿਹਾ ਸੌਖਾ ਹੋ ਗਿਆ।
ਨਹੀਂ ਤੇ ਅੱਗੇ ਕਿਹੜਾ ਜ਼ਿਆਦਾ ਜਾਂਦੇ ਸੀ, 2-3 ਮਹੀਨੇ ਤੱਕ ਬੰਦਾ ਜਾਂਦਾ ਸੀ ਤੇ ਚੱਲ ਫਿਰ ਇਹ ਵੀ ਮਹੀਨਾ ਮਹੀਨਾ ਰਹਿ ਹੁੰਦੇ ਸੀ।
ਹਾਂ ਚਲੋ ਦੋ, ਆਹੋ ਫਿਰ ਰਹਿਣ ਦੇ ਸੀ। ਨਾਲੇ ਹੁਣ ਫਿਰ ਉਦੋਂ ਚਿੱਠੀਆਂ ਜ਼ਮਾਨੇ, ਚਿੱਠੀ ਕਦੀ ਕੌਣ ਪਾਉਂਦਾ ਸੀ ਹਨਾ, ਕੋਈ ਪੜ੍ਹਿਆ ਲਿਖਿਆ ਹੁੰਦਾ ਸੀ ਉਹੀ ਪਾਉਂਦਾ ਸੀ, ਉਹ ਵੀ ਨਹੀਂ ਸੀ ਪਾਉਂਦੇ, ਇੰਨੀ ਕੌਣ ਖੇਚਲ ਕਰੇ।
ਲੇਟ ਲੇਟ ਉਦੋਂ ਫਿਰ
ਨਹੀਂ ਤੇ
ਉਦੋਂ ਫਿਰ ਰਹਿ ਵੀ ਲਈਦਾ ਸੀ ਨਾ ਉਦੋਂ, ਚੱਲ ਮਹੀਨਾ ਮਹੀਨਾ ਬੰਦਾ ਰਹਿ ਲੈਂਦਾ ਸੀ ਪੇਕਿਆਂ ਤੇ।
ਪਹਿਲਾਂ ਰਹਿੰਦੇ ਸੀ, ਪਹਿਲਾਂ ਅਸੀਂ ਵੀ ਨਾਨਕੇ ਰਹਿੰਦੇ ਸੀ ਮਹੀਨਾ ਮਹੀਨਾ ਹਨਾ, ਤੇ ਹੁਣ ਨਹੀਂ ਮੈਨੂੰ ਲੱਗਦਾ ਕੋਈ ਰਹਿੰਦਾ ਹੋਏਗਾ ਨਾਨਕੇ ਮਹੀਨਾ ਮਹੀਨਾ, ਕੋਈ
ਤੂੰ ਤੇ ਜ਼ਿਆਦਾ ਹੀ ਰਹਿੰਦਾ। ਮੈਂ ਵੀ ਆਪਣੇ ਨਾਨਕੇ ਰਹਿੰਦੀ ਜ਼ਿਆਦਾ।
ਕੋਈ ਕੋਈ ਹੋਏਗਾ ਵਿਰਲਾ ਵਿਰਲਾ ਜਿਹਾ।
ਤੂੰ ਵੀ ਆਪਣੇ ਨਾਨਕੇ ਰਹਿੰਦਾ ਸੀ ਜ਼ਿਆਦਾ।
ਮੈਂ
ਨੰਨੂ ਨੇ ਤੇ ਐਤਕੀ ਰਿਕਾਰਡ ਤੋੜਿਆ 5 ਦਿਨਾਂ ਦਾ, ਕਿ ਨਹੀਂ?
ਹਾਂ, ਸਕੂਲ ਗਈ ਹੈ।
ਨੰਨੂ ਨੇ ਹਫਤੇ ਦਾ ਸਕੂਲ ਅਤੇ ਨਾਨਕਿਆਂ ਦਾ।
ਅੱਛਾ, ਨਾਨਕੇ ਰਹਿ ਕੇ ਆਈ ਹੈ। ਹਾਂ, ਮੈਂ ਤਾਂ ਹਰ ਛੁੱਟੀਆਂ ਦੇ ਵਿੱਚ ਨਾਨਕੇ, ਹਰ ਛੁੱਟੀਆਂ 'ਚ।
ਉਹ ਵੀ ਉਹਨਾਂ ਨੇ ਉਹਨੂੰ ਲਾਲਚ ਦੇ ਦੇ ਕੇ ਰੱਖਿਆ, ਉਹ ਥੋੜੀ ਰਹਿੰਦੀ ਉਹ ਚੀਜ਼ਾਂ ਦਾ ਲਾਲਚ ਦੇ ਦੇ ਕੇ ਵਿਚਾਰੀ ਨੂੰ।
ਮੰਮੀ ਕਹਿੰਦੇ ਲਾਲਚ ਦੇ ਕੇ ਰੱਖਿਆ ਉਹਦੇ।
ਮੈਂ ਹੁਣ ਨਾਂ ਲੈਂਦੀ ਨੀ, ਕਹਿੰਦੀ ਹੁਣ ਨੀ ਮੈਂ ਜਾਣਾ।
ਹਾਂ।
ਕਹਿੰਦੀ ਮੈਨੂੰ, ਮੈਂ ਕਿਹਾ ਹੁਣ ਜਾਣਾ ਨਾਨਕੇ? ਕਹਿੰਦੀ ਨਾ ਬਸ ਮੈਂ ਨੀ ਹੁਣ ਜਾਣਾ।
ਹੁਣ ਉਹਨੂੰ ਇਹ ਹੋ ਗਿਆ ਵੀ ਅੱਗੇ ਇੰਨੇ ਦਿਨ ਰਹਿ ਕੇ ਆ ਗਿਆ।
ਸਹੀ ਗੱਲ ਆ। ਤੇ ਇੱਧਰ ਤੁਸੀਂ ਇਹਦੇ ਕੰਮ ਦੇਖ ਲਓ। ਉਹ ਕਾਕੇ ਯਾਰ, ਸ਼ਰਮਾ ਕਰ ਲਿਆ ਔਰ ਪੜ੍ਹਾਈ ਕਰ ਲਈ, ਉਹ ਕਰ ਲਿਆ ਕੰਮ ਕਰ ਲਿਆ ਸਕੂਲ ਦਾ ਤੇ ਫਿਨਿਸ਼ ਕਰ ਲੈ, ਕੱਲ ਨੂੰ ਛੁੱਟੀ ਹੈ, ਫਿਨਿਸ਼ ਕਰ ਲੈ। ਹਾਂ।
ਉਹ ਕੱਲ ਨੂੰ ਛੁੱਟੀ?
ਹਾਂ,
ਕੱਲ ਨੂੰ?
ਕੱਲ ਨੂੰ ਛੁੱਟੀ ਹੈ ਬੇਟਾ, ਫਿਨਿਸ਼ ਕਰਨਾ ਕੰਮ ਆਪਣਾ।
ਤੇ ਕੱਲ ਕਿਉਂ ਕਰਨਾ? ਕੱਲ ਛੁੱਟੀਆਂ ਪੈ ਗਈਆਂ ਬਸ ਮੈਨੂੰ ਹੁਣ।
ਨਹੀਂ, ਹਲੇ ਕਿਤੇ, ਹਲੇ 1 ਤਰੀਕ ਤੋਂ ਹੋਣੀ ਹੈ, 2-3 ਤਰੀਕ ਤੋਂ, ਇੰਨੀ ਛੇਤੀ ਥੋੜੀ ਛੁੱਟੀਆਂ ਹੋ ਜਾਂਦੀਆਂ ਨੇ। ਚੱਲ ਉੱਠ ਕੇ ਕੰਮ ਕਰ ਲੈ ਪਹਿਲਾਂ, ਠੀਕ ਹੈ? ਹੋਰ ਕੀ ਕਰ ਲੈ, ਕਰ ਲੈ, ਚੱਲ।
ਸਵੇਰੇ ਕਰ ਲਾਂਗੀ। ਸਵੇਰੇ ਆਰਾਮ ਨਾਲ ਉੱਠ ਕੇ ਕਰ ਲਾਂਗੀ।
ਯਾਰ। ਅੱਛਾ ਚੱਲ ਠੀਕ ਹੈ, ਫਿਰ ਸਵੇਰੇ ਕਰ ਲਈ, ਠੀਕ ਹੈ? ਫਿਨਿਸ਼ ਕਰ ਲਈ, ਫਿਰ ਮੁੜ ਕੇ ਸਕੂਲ ਦਾ ਕੰਮ, ਛੁੱਟੀਆਂ ਹੋ ਜਾਣੀਆਂ ਫਿਰ।
ਠੀਕ ਹੈ। ਤੁਸੀਂ ਨਾ ਮੇਰਾ ਬੈਗ ਕੱਢੋ ਤੇ ਇੱਥੇ ਕਾਪੀਆਂ ਕੱਢ ਕੇ ਰੱਖ ਦਿਓ ਮੇਰੇ ਟੇਬਲ ਤੇ।
ਹੁਣੇ ਹੀ ਕਰਨਾ ਕੰਮ ਸਵੇਰੇ, ਤੇ ਸਵੇਰੇ ਕੱਢ ਲਾਂਗੇ। ਗੱਦਾ ਜਿਹਾ, ਟਿੱਡਾ ਜਿਹਾ। ਦੇਖਿਆ ਉਹਨੇ ਕਿੰਨਾ ਖਲਾਰਾ ਪਾਇਆ ਹੋਇਆ, ਦੇਖਿਓ ਟੋਕਰੀਆਂ ਜਿਹੀਆਂ, ਪਤਾ ਨਹੀਂ ਕੀ ਕੀ ਲਿਆ ਕੇ ਰੱਖਿਆ ਹੋਇਆ, ਗੜਵੀ, ਮੱਗੇ, ਆਹ ਦੇਖੋ ਹੈਂ, ਆਹ ਪੀੜੀ ਲਿਆ ਕੇ ਰੱਖੀ ਇਹਨੇ ਟਿੱਡੇ ਨੇ।
ਐ ਮੇਰਾ ਗੱਡੀ
ਪੂਰੇ ਕਮਰੇ ਦੇ ਵਿੱਚ ਇਹਨੇ ਖਲਾਰਾ ਪਾਇਆ ਹੁੰਦਾ।
ਐ ਮੇਰਾ ਘਰ ਵਾਲਾ, ਇਹ ਗੱਡੀ ਵਾਲਾ ਘਰ ਹੈ ਮੇਰਾ।
ਅੱਛਾ, ਗੱਡੀ ਵਾਲਾ ਘਰ ਆ, ਠੀਕ,
ਹਾਂ, ਆਪਾਂ ਅਸੀਂ ਵੀ ਲਈਏ।
ਲਵਾਂਗੇ ਗੱਡੀ ਵਾਲਾ ਘਰ।
ਠੀਕ ਹੈ।
ਹਾਂ ਹਾਂ, ਆਹ ਦੇਖੋ ਪੀੜੀ, ਦੇਖਿਓ ਆਹ ਪੀੜੀ ਬਹਿਣ ਵਾਲੀ, ਵਾਸ਼ਰੂਮ ਵਾਲੀ ਪੀੜੀ ਤੇ ਇਹਨੇ ਬੈੱਡ ਤੇ ਲਿਆ ਕੇ ਰੱਖੀ ਆ। ਕੀ ਕਰੇ ਬੰਦਾ, ਦੇਖਿਓ।
ਤੇ ਉਹ ਫੱਟੀ ਕਿਹਦੇ ਵਾਸਤੇ ਆ? ਉਹ ਫੱਟੀ ਤੇ ਟੁੱਟ ਗਈ ਆ, ਫਿਰ ਵੀ ਇਹ ਯੂਜ਼ ਨਹੀਂ ਕਰ ਰਹੇ।
ਚੱਲ ਗਿਰ ਨਾ ਜਾਈ ਹੁਣ, ਇਹਦਾ ਗਿਰ ਜਾਣਾ ਤੂੰ। ਅੱਛਾ, ਧਿਆਨ ਨਾਲ ਖੇਡਿਆ ਕਰ।